ਲੁਧਿਆਣਾ ਦੇ ਰਿਹਾਇਸ਼ੀ ਇਲਾਕੇ ਗਗਨਦੀਪ ਕਲੋਨੀ ਦੇ ਵਿੱਚ ਗੈਸ ਸਿਲੰਡਰ ਫਟਣ ਦੇ ਕਾਰਨ ਇੱਕ ਘਰ ਸੜ ਕੇ ਸੁਆਹ ਹੋ ਗਿਆ ਤੇ ਮੌਕੇ ਤੇ ਹੀ ਅਫਰਾ ਤਫਰੀ ਮਚ ਗਈ। ਗੈਸ ਸਿਲੰਡਰ ਫਟਣ ਦੇ ਕਾਰਨ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣ ਗਿਆ। ਦੱਸ ਦਈਏ ਕਿ ਇੱਥੇ ਪ੍ਰਵਾਸੀ ਮਜ਼ਦੂਰ ਰਹਿ ਰਹੇ ਹਨ ਅਤੇ ਜਦੋਂ ਕਿਰਾਏਦਾਰ ਨੇ ਖਾਣਾ ਬਣਾਉਣ ਦੇ ਲਈ ਗੈਸ ਸਿਲੰਡਰ ਔਨ ਕੀਤਾ ਤਾਂ ਗੈਸ ਸਿਲੰਡਰ ਦੀ ਅੱਗ ਨੇ ਸਿਲੰਡਰ ਨੂੰ ਆਪਣੀ ਲਪੇਟ ਦੇ ਵਿੱਚ ਲੈ ਲਿਆ ਅਤੇ ਬਾਅਦ ਦੇ ਵਿੱਚ ਅੱਗ ਇੰਨੀ ਵੱਧ ਗਈ ਕਿ ਆਸ-ਪਾਸੇ ਪਏ ਕੱਪੜੇ ਸੜ ਕੇ ਸੁਆਹ ਹੋ ਗਏ ਅਤੇ ਉੱਥੇ ਹੀ ਕੁਝ ਦੇਰ ਬਾਅਦ ਧਮਾਕਾ ਹੋ ਗਿਆ ਅਤੇ ਧਮਾਕਾ ਹੋਣ ਦੇ ਨਾਲ ਅੱਗ ਪੂਰੇ ਘਰ ਦੇ ਵਿੱਚ ਫੈਲ ਗਈ। ਜਾਣਕਾਰੀ ਤੋਂ ਪਤਾ ਲੱਗਾ ਕਿ ਜਿਹੜੇ ਕਿਰਾਏਦਾਰ ਰਹਿੰਦੇ ਸਨ, ਉਹਨਾਂ ਦੇ ਕੋਲ ਛੋਟੇ ਵੱਡੇ ਸਿਲੰਡਰਾਂ ਦਾ ਕੰਮ ਰਹਿੰਦਾ ਹੈ, ਜਿਸ ਦੇ ਕਾਰਨ ਕੋਈ ਵੱਡਾ ਹਾਦਸਾ ਵੀ ਹੋ ਸਕਦਾ ਸੀ। ਮੌਕੇ ਤੇ ਪਹੁੰਚੇ ਫਾਇਰ ਬ੍ਰਿਗੇਡ ਦੇ ਕਰਮਚਾਰੀਆਂ ਨੇ ਅੱਗ ਤੇ ਕਾਬੂ ਪਾ ਕੇ ਬਾਕੀ ਸਿਲੰਡਰਾਂ ਨੂੰ ਬਾਹਰ ਕੱਢਿਆ ਅਤੇ ਘਰ ਦੀ ਅੱਗ ਤੇ ਕਾਬੂ ਪਾਇਆ।
ਭਾਈ, ਕੀ ਨਾਮ ਤੁਹਾਡਾ ਬਾਈ? ਇੱਧਰ ਦੇਖੋ ਭਾਈ, ਕੀ ਨਾਮ ਹੈ?
ਚੰਨਣ ਸਿੰਘ।
ਜੀ, ਇੱਕ ਬਲਾਸਟ ਹੋਇਆ ਸੀਗਾ, ਸਿਲੰਡਰ ਫਟ ਗਿਆ, ਕਿੱਥੇ ਫਟਿਆ ਔਰ ਕੀ ਕਾਰਨ?
ਇਹ ਹੈਗਾ ਜੀ ਕੈਲਾਸ਼ ਨਗਰ ਚ ਪੈਂਦਾ ਮਕਾਨ। ਮਾਲਕ ਮਕਾਨ ਬਾਹਰ ਹੀ ਰਹਿੰਦਾ, ਕਿਰਾਏਦਾਰ ਇੱਥੇ, ਤੇ ਲੜਕਾ ਉਹਦਾ ਇੱਥੇ ਹੀ ਹੈ ਵੈਸੇ, ਉਹ ਆਇਆ ਨਹੀਂ ਹਲੇ ਤੱਕ। ਅੱਗ ਬੁਝਾਉਣ ਦੀ ਅਸੀਂ ਕੋਸ਼ਿਸ਼ ਕੀਤੀ ਬਥੇਰੀ, ਟੈਂਕੀਆਂ ਟੂਕੀਆਂ ਦੇ ਪਾਣੀ ਨਾਲ। ਜਦ ਅੱਗ ਲੱਗੀ ਹੈ ਜੀ, ਸਿਲੰਡਰ ਸਿਲੰਡਰ ਬਾਲਣ ਲੱਗੇ, ਚਾਹ ਚੂਹ ਬਣਾਉਣ ਲੱਗੇ, ਸਿਲੰਡਰ ਲੀਕ ਹੋ ਗਿਆ।
ਅੱਗ ਕਿੱਦਾਂ ਲੱਗੀ?
ਲੀਕ ਹੋਣ ਤੋਂ ਬਾਅਦ ਅੱਗ ਭੜਕ ਗਈ। ਕੋਸ਼ਿਸ਼ ਕੀਤੀ ਬੁਝਾਉਣ ਦੀ, ਨਹੀਂ ਬੁਝੀ ਹੈ ਜੀ। ਉਸ ਤੋਂ ਬਾਅਦ ਫਿਰ ਇਹ ਸਿਲੰਡਰ ਬਲਾਸਟ ਹੋ ਗਿਆ, ਫਿਰ ਜ਼ਿਆਦਾ ਅੱਗ ਵੱਧ ਗਈ।
ਕੋਈ ਜ਼ਖਮੀ ਹੋਇਆ ਇਹਦੇ ਵਿੱਚ?
ਜ਼ਖਮੀ ਹੋਇਆ ਜੀ ਇੱਕ ਲੜਕਾ।
ਕਿੰਨਾ ਕੁ ਜ਼ਖਮੀ ਹੋਇਆ?
ਜ਼ਿਆਦਾ ਹੀ ਜ਼ਖਮੀ ਹੈ, ਉਹਦਾ ਮੂੰਹ ਸੜ ਗਿਆ ਜੀ, ਬਾਹਾਂ ਬੂਹਾਂ ਸਭ ਕੁਝ ਸੜ ਗਿਆ।
ਇਸ ਟਾਈਮ ਕਿੱਥੇ ਲੈ ਗਏ?
ਮੇਰਾ ਖਿਆਲ ਮੈਂ ਹਾਲੇ ਤੱਕ ਪਤਾ ਨਹੀਂ, ਹਸਪੀਟਲ ਲੈ ਗਏ।
ਜੀ, ਅੰਦਰੋਂ ਸਿਲੰਡਰ ਵੀ ਨਿਕਲੇ ਆ, ਛੋਟੇ ਸਿਲੰਡਰ ਵੀ ਨਿਕਲੇ ਆ, ਵੱਡੇ ਵੀ ਨਿਕਲੇ ਆ।
ਹਾਂ, ਉਹੀ ਦੇ- ਜਾਂਚ ਕਰੋ ਜੀ, ਇਹਦੀ ਜਾਂਚ ਕਰੋ, ਸਿਲੰਡਰ ਕਿ- ਕਿੱਥੋਂ ਆਏ ਆ, ਕਿੱਥੇ ਜਾਏ।
ਨਜਾਇਜ਼ ਕੰਮ ਹੋ ਰਿਹਾ ਜਾਂ ਕੀ ਹੈਗਾ? ਸਿਲੰਡਰ ਭਰੇ?
ਇਹ ਤਾਂ ਜੀ ਤੁਸੀਂ ਜਾਂਚ ਕਰੋਗੇ ਤਾਂ ਹੀ ਪਤਾ ਲੱਗਣਾ ਜੀ। ਵੈਸੇ ਅਸੀਂ ਤਾਂ ਨਹੀਂ ਦੇਖਿਆ ਇਹ, ਜਿਸ ਹਿਸਾਬ ਨਾਲ ਸਿਲੰਡਰ ਪਏ ਆ ਉਸ ਹਿਸਾਬ ਨਾਲ ਤੁਸੀਂ।
ਲੱਗਦਾ ਕੋਈ ਵੱਡਾ ਹਾਦਸਾ ਹੋ ਸਕਦਾ ਸੀਗਾ ਜਿੰਨੇ ਸਿਲੰਡਰ ਅੰਦਰ ਮਿਲੇ ਆ।
ਨਹੀਂ, ਕਿਰਾਏਦਾਰ ਵੀ ਹੈ, ਕਿਰਾਏਦਾਰਾਂ ਵੀ ਹੋ ਸਕਦੇ।
ਨਹੀਂ, ਵੱਡਾ ਹਾਦਸਾ ਵੀ ਹੋ ਸਕਦਾ ਸੀਗਾ।
ਹਾਂ ਹਾਂ, ਹੋ ਬਿਲਕੁਲ ਹੋ ਸਕਦਾ ਸੀ। ਹਾਂਜੀ।
ਬੰਦਾ ਕਿੰਨਾ ਕੁ ਇੰਜਰਡ ਹੋਇਆ?
ਬੰਦਾ ਕਾਫੀ ਇੰਜਰ ਹੋ ਗਿਆ ਜੀ, ਉਹਦਾ ਮੂੰਹ ਸੜਿਆ ਵਾ, ਬਾਹਾਂ ਬੂਹਾਂ ਸਭ ਕੁਝ ਸੜ ਗਈਆਂ ਵਾ। ਹਾਂ ਹਾਂ।
ਹੁਣ ਹਸਪੀਟਲ ਲੈ ਕੇ ਗਏ?
ਹਸਪੀਟਲ ਲੈ ਕੇ ਗਏ।
ਹਾਂਜੀ ਹਾਂਜੀ। ਅੱਗ ਲੱਗੇ ਕਾਰਨ ਨਹੀਂ ਕੋਈ ਪਤਾ ਲੱਗਿਆ ਸਰ, ਹਾਲੇ ਪੌਣਾ ਘੰਟਾ ਪਹਿਲੇ ਪਤਾ ਲੱਗਿਆ ਉਹ ਸਾਨੂੰ। ਹਾਂਜੀ ਹਾਂਜੀ, ਦਸ ਪੰਦਰਾਂ ਮਿੰਟ ਫੋਨ ਕੀਤਾ ਸੀ। ਨੁਕਸਾਨ ਸਰ, ਦੋ ਦੁਕਾਨਾਂ ਪੂਰੀ ਸੜ ਕੇ ਸੁਆਹ ਹੋ ਗਈਆਂ। ਕੱਪੜਾ ਕੱਪੜੇ ਦਾ ਪਤਾ ਲੱਗਦਾ ਨਹੀਂ ਸਰ, ਉਹ ਨਹੀਂ ਪਤਾ ਲੱਗਿਆ।
ਸਰ, ਦੁਕਾਨ ਦਾ ਨਾਮ ਕੀ ਹੈ? ਕੀ ਕੀ ਕਿਸ ਚੀਜ਼ ਦੀ ਦੁਕਾਨ ਹੈ?
ਬਖਸ਼ੀ ਮਾਰਕੀਟ, ਦੁਪੱਟਿਆਂ ਦੀ ਦੁਕਾਨ ਸੀ ਸਰ।
ਖਾਲੀ ਸੀ।
ਕਿਹੜੀ ਅੱਗ ਲੱਗੀ ਅੱਗ ਦੁਕਾਨ ਤੇ ਕਿਹੜੀ?
ਇਹ ਆਪਣੇ ਚਾਵਲਾ ਆਈਸਕ੍ਰੀਮ ਦੇ ਨੇੜੇ ਲੱਗੀ ਆ ਜੀ ਤੇ ਕੱਪੜੇ ਦੀ ਦੁਕਾਨ ਆ, ਤੇ ਹੁਣ ਬਿਲਕੁਲ ਪੰਦਰਾਂ ਵੀਹ ਮਿੰਟਾਂ 'ਚ ਅੱਗ ਤੇ ਕਾਬੂ ਪਾ ਲਿੱਤਾ ਗਿਆ। ਗੱਡੀਆਂ ਚਾਰ ਪੰਜ ਮੌਕੇ ਤੇ ਪਹੁੰਚ ਗਈਆਂ ਜੀ, ਦੋ ਗੱਡੀਆਂ ਨਾਲ ਕਾਬੂ ਪਾ ਲਿਆ ਜੀ।
ਦੁਕਾਨਦਾਰਾਂ ਦਾ ਕਹਿਣਾ ਕਿ ਵੀਹ ਤੋਂ ਪੱਚੀ ਮਿੰਟ ਅਸੀਂ ਇੰਤਜ਼ਾਰ ਕੀਤਾ, ਗੱਡੀਆਂ
ਨਹੀਂ ਨਹੀਂ ਸਰ, ਜਦੋਂ ਸਾਨੂੰ ਇਤਲਾਹ ਮਿਲਣੀ ਹੈ ਅਸੀਂ ਤਾਂ ਤੁਰੰਤ ਉਦੋਂ ਹੀ ਕਰ ਲੈਣੀ ਆ। ਇਹਦਾ ਸਵੇਰ ਦੀਆਂ ਪੰਜ ਸੱਤ ਅੱਗਾਂ ਆਲਰੇਡੀ ਪਹਿਲਾਂ ਵੀ ਲੱਗ ਚੁੱਕੀਆਂ, ਜਿੱਦਾਂ ਨਾਲ ਦੀ ਨਾਲ ਹੁਣ ਕੀ ਹੋਟਲ ਦੇ ਪਹਿਲਾਂ ਬੰਦੇ ਨੇ ਛੱਤ ਤੋਂ ਛਾਲ ਮਾਰਤੀ, ਗੱਡੀ ਉੱਧਰ ਗਈ ਹੋਈ ਸੀ ਨੇੜੇ ਵਾਲੀ।
ਨੁਕਸਾਨ ਤਾਂ ਨਹੀਂ ਆਇਆ ਜੀ?
ਨਹੀਂ, ਜਾਨੀ ਨੁਕਸਾਨ ਕੋਈ ਨਹੀਂ ਹੋਇਆ ਇੱਥੇ ਜੀ।
ਕਾਰਨ ਹਲੇ ਤਾਂ ਅੱਗ ਬੁਝਾ ਕੇ ਹਟੇ ਤੁਹਾਡੇ ਸਾਹਮਣੇ ਜੀ। ਹਾਂਜੀ,
ਦੁਕਾਨਾਂ ਕਿੰਨੀਆਂ ਸੜੀਆਂ?
ਇਹ ਇੱਕ ਹੈ ਜੀ, ਇੱਕ ਇਹਦੀ ਬੈਕ ਤੇ ਹੈ ਜੀ, ਦੋ ਦੁਕਾਨਾਂ ਸੜੀਆਂ ਜੀ। ਤੀਜੀ ਕਿਹੜੀ?
ਕੱਪੜੇ ਦੀ ਦੁਕਾਨਾਂ ਨੇ ਸਾਰੀਆਂ।
ਇੱਕ ਇਹ, ਇੱਕ ਪਿੱਛੇ ਦੋ ਹੀ ਆ ਜੀ।
ਇੱਕ ਨਾਲ ਦੀ ਜਿਹੜੀ ਦੁਕਾਨ ਤੇ ਅੱਗ ਫੈਲੀ ਹੈ?
ਹਾਂਜੀ, ਇਹ ਤਾਂ ਸੇਫ ਆਇਆ ਨਹੀਂ ਹੈ।
ਗੱਲ ਕਰ ਹੈਲੋ ਸਰ, ਕੀ ਕੱਪੜੇ ਦੀ ਦੁਕਾਨ, ਕਿਸ ਚੀਜ਼ ਦੀ ਦੁਕਾਨ ਹੈ ਜੀ?
ਹਾਂਜੀ, ਕੱਪੜੇ ਦੀ ਕੱਪੜੇ ਦੀ ਦੁਕਾਨ ਹੈ ਸਰ।
ਤੇ ਕਿੰਨਾ ਕੁ ਨੁਕਸਾਨ ਦਾ ਅੰਦਾਜ਼ਾ?
ਇਹ ਤਾਂ ਮਾਲਕ ਹੀ ਦੱਸ ਸਕਦੇ ਕਿੰਨਾ ਨੁਕਸਾਨ ਹੈ ਜੀ।
ਕਿੰਨੀਆਂ ਗੱਡੀਆਂ ਲੱਗੀਆਂ ਜੀ ਹੁਣ ਤੱਕ?
ਦੋ ਗੱਡੀਆਂ ਲੱਗੀਆਂ ਜੀ, ਬਾਕੀ ਮੌਕੇ ਤੇ ਤਿੰਨ ਚਾਰ ਪਹੁੰਚ ਗਏ ਸੀ ਤੁਰੰਤ।
ਉੱਥੇ ਹੀ ਮੌਕੇ ਤੇ ਥਾਣਾ ਬਸਤੀ ਜੋਧੇਵਾਲ ਦੀ ਪੁਲਿਸ ਪਹੁੰਚ ਗਈ। ਉਹਨਾਂ ਨੇ ਕਿਹਾ ਕਿ ਮਕਾਨ ਮਾਲਕ ਨੇ ਜ਼ਿਆਦਾਤਰ ਪੈਸਿਆਂ ਦੇ ਲਾਲਚ ਦੇ ਲਈ ਪਲਾਈਬੋਰਡ ਦੀ ਲੱਕੜ ਦੇ ਨਾਲ ਕਮਰਿਆਂ ਦੀ ਵੰਡ ਕੀਤੀ ਹੋਈ ਸੀ ਅਤੇ ਗੈਸ ਸਿਲੰਡਰ ਫਟਣ ਦੇ ਕਾਰਨ ਅੱਗ ਨੇ ਪਲਾਈਬੋਰਡ ਨੂੰ ਆਪਣੀ ਲਪੇਟ ਦੇ ਵਿੱਚ ਲੈ ਲਿਆ ਤੇ ਜਿਸ ਦੇ ਕਾਰਨ ਅੱਗ ਸਾਰੇ ਘਰ ਦੇ ਵਿੱਚ ਬੜੀ ਤੇਜ਼ੀ ਦੇ ਨਾਲ ਫੈਲ ਗਈ, ਜਿਸ ਦੇ ਵਿੱਚ ਇੱਕ ਵਿਅਕਤੀ ਵੀ ਝੁਲਸ ਗਿਆ।
ਹਾਂਜੀ ਸਰ, ਇੱਕ ਬਲਾਸਟ ਹੋਇਆ ਸੀਗਾ ਜਿਹਦੇ ਵਿੱਚ ਸਿਲੰਡਰ ਫਟਿਆ ਹੈਗਾ, ਕਿੱਥੇ ਦਾ ਮਾਮਲਾ ਹੈਗਾ ਔਰ ਕਿੰਨੇ ਕੁ ਕੋਈ ਫੱਟੜ ਹੋਇਆ, ਕੀ ਕਾਰਨ ਹੋਇਆ?
ਭਾਜੀ, ਸਾਨੂੰ ਛੇ ਵੱਜ ਕੇ ਗਿਆਰਾਂ ਮਿੰਟ ਤੇ ਕਾਲ ਆਈ ਸੀ, ਗਗਨਦੀਪ ਕੋ- ਕਲੋਨੀ ਕੈਲਾਸ਼ ਨਗਰ ਘਰ ਦੇ ਵਿੱਚ ਅੱਗ ਲੱਗੀ ਆ, ਤੇ ਅਸੀਂ ਮੌਕੇ ਤੇ ਗੱਡੀ ਲੈ ਕੇ ਰਵਾਨਾ ਹੋ ਗਏ। ਵਿਦਇਨ ਪੰਜ ਮਿੰਟ ਦੇ ਵਿੱਚ ਅਸੀਂ ਮੌਕਾ ਅੱਗ ਤੇ ਪਹੁੰਚ ਗਏ ਸੀਗੇ ਤੇ ਦੇਖਿਆ ਤਾਂ ਅੱਗ ਦੀਆਂ ਲਪਟਾਂ ਬਹੁਤ ਜ਼ਿਆਦਾ ਸੀਗੀਆਂ, ਤੇ ਜਿਹਦੇ 'ਚ ਪਤਾ ਲੱਗਿਆ ਕਿ ਇੱਕ ਸਿਲੰਡਰ ਬਲਾਸਟ ਹੋਇਆ ਸੀਗਾ। ਤੇ ਇਹਦੇ 'ਚ ਸਾਨੂੰ ਤਿੰਨ ਸਿਲੰਡਰ ਭਰੇ ਹੋਏ ਨਿਕਲੇ ਆ ਜੀ, ਤੇ ਤਿੰਨ ਸਿਲੰਡਰ ਛੋਟੇ ਆਪਣਾ ਜਿਹੜੇ ਨਾਨ ਕਮਰਸ਼ੀਅਲ ਹੁੰਦੇ ਆ, ਆਪਣਾ ਨੋਨ ਜਿਹੜੀ ਹੈ ਉਹ ਨਿਕਲੇ ਨੇ।
ਕੀ ਲੱਗਦਾ ਸੀਗਾ ਇਹ ਜਿਹੜੇ ਫਟਣ ਦਾ, ਜਿਹੜਾ ਬਲਾਸਟ ਹੋਣ ਦਾ ਕਾਰਨ ਕੀ ਸੀ?
ਭਾਜੀ, ਲੱਕੜ ਦੇ ਕੈਬਨ ਬਣਾਏ ਹੋਏ ਸੀਗੇ ਇਹਨਾਂ ਨੇ, ਪੋਸ਼ਨ ਟਾਈਪ ਨਾ, ਲੱਕੜ ਦੇ ਵਿੱਚ ਦੀਵਾਰਾਂ ਕਰਕੇ ਲੱਕੜ ਦੇ ਪਲਾਈਆਂ ਦੇ ਨਾਲ ਪੋਸ਼ਨ ਬਣਾਏ ਹੋਏ ਸੀ, ਜਿਹਦੇ ਕਰਕੇ ਅੱਗ ਲੱਕੜ ਨੂੰ ਪਈ, ਉਹਦੇ ਕਰਕੇ ਸਿਲੰਡਰ ਬਲਾਸਟ ਹੋ ਗਿਆ।
ਕੋਈ ਮੌਕੇ ਤੇ ਹਦਾਇਤ ਕੋਈ ਜਾਂ ਜ਼ਖਮੀ ਕੋਈ ਇਦਾਂ ਹੀ
ਨਹੀਂ ਭਾਜੀ, ਜ਼ਖਮੀ ਤਾਂ ਫਿਲਹਾਲ ਤਾਂ ਕੋਈ ਨਹੀਂ ਆ, ਬਾਕੀ ਮਾਲੀ ਨੁਕਸਾਨ ਸਾਰਾ ਹੋ ਗਿਆ।
ਹੈ? ਕੋਈ ਰਿਹਾਇਸ਼ੀ ਹੈਗਾ ਜੀ?
ਰਿਹਾਇਸ਼ੀ ਹੈ ਜੀ।
ਤੇ ਇਹਦੇ ਵਿੱਚ ਕਿਰਾਏਦਾਰ ਰਹਿ ਰਹੇ ਨੇ ਜਾਂ ਮਾਲਕ?
ਕਿਰਾਏਦਾਰ ਹੈ ਜੀ, ਕਿਰਾਏਦਾਰ।
ਸਾਰੇ ਕਿਰਾਏਦਾਰ ਰਹਿ ਰਹੇ ਨੇ।
ਸਾਰੇ ਹੀ ਕਿਰਾਏਦਾਰ ਹੈ ਜੀ।
ਤੇ ਲੱਗਦਾ ਸੀਗਾ ਕਿ ਇੱਥੇ ਜਿਹੜਾ ਸਿਲੰਡਰ ਭਰਨ ਦਾ ਕੋਈ ਇਸ ਤਰ੍ਹਾਂ ਦਾ ਕੰਮ ਹੋ ਰਿਹਾ ਸੀਗਾ ਜਿਸ ਹਿਸਾਬ ਨਾਲ ਸਿਲੰਡਰ?
ਨਹੀਂ ਭਾਜੀ, ਇੱਦਾਂ ਦਾ ਤਾਂ ਹਾਲੇ ਤੱਕ ਕੋਈ ਸਾਨੂੰ ਮਿਲਿਆ ਨਹੀਂ।
ਮੌਕੇ ਤੇ ਕਿੰਨੀਆਂ ਗੱਡੀਆਂ ਨੇ ਕਾਬੂ ਪਾਇਆ?
ਮੌਕੇ 'ਤੇ ਦੋ ਗੱਡੀਆਂ ਆਈਆਂ ਜੀ।
ਤੇ ਜਿਹੜੀ ਅੱਗ ਲੱਗੀ ਕਿੰਨੀ ਮੰਜ਼ਿਲ ਤੇ ਲੱਗੀ ਹੈ?
ਇਹ ਅੱਗ ਸੈਕਿੰਡ ਔਰ ਥਰਡ ਤੇ ਹੈ ਜੀ।
ਤੇ ਉੱਥੇ ਮੌਕੇ ਤੇ ਕੋਈ ਵੀ ਨਹੀਂ ਸੀਗਾ ਘਰ ਦਾ ਬੰਦਾ, ਕੋਈ ਰਿਹਾਇਸ਼ੀ ਕੋਈ?
ਕੋਈ ਨਹੀਂ ਸੀ, ਸਿਰਫ ਕਿਰਾਏਦਾਰ ਨੇ।
ਕਿਰਾਏਦਾਰਾਂ ਨੇ ਤੁਹਾਨੂੰ ਫੋਨ ਕਰਕੇ?
ਹਾਂਜੀ ਹਾਂਜੀ, ਸਾਨੂੰ ਮੁਹੱਲੇ ਨੇ ਫੋਨ ਕੀਤਾ ਜੀ।
ਬਲਾਸਟ ਜਿਹੜਾ ਹੋਇਆ, ਇਹਦੇ ਵਿੱਚੋਂ ਕਿੰਨੇ ਸਿਲੰਡਰ ਬਲਾਸਟ ਹੋਏ?
ਛੋਟਾ ਸਿਲੰਡਰ ਜਿਹੜਾ ਨਾਨ ਕਮਰਸ਼ੀਅਲ ਹੁੰਦਾ, ਉਹ ਬਲਾਸਟ ਹੋਇਆ ਜੀ, ਦੋ ਤਿੰਨ ਕਿਲੋ ਵਾਲਾ।
ਅੱਗ ਤੇ ਕਾਬੂ ਪਾ ਲਿਆ ਗਿਆ?
ਹਾਂਜੀ, ਅੱਗ।
Bureau report, S M Z news.